ਇਹ ਕਾਂਗਰਸ ਨੂੰ ਵੀ ਕਹਿੰਦਾ ਕਈ ਜਗ੍ਹਾ ਉਮੀਦਵਾਰ ਮਿਲੇ ਹੀ ਨਹੀਂ ਹੈ ਹਲਕੇ 'ਚ, ਗੱਲ ਸੱਚ ਹੈ ਇਹ ਜੀ?
ਨਹੀਂ, ਮੈਨੂੰ ਕੋਈ ਐਸੀ ਨਹੀਂ ਨਜ਼ਰ ਨਹੀਂ ਗੱਲ ਹੈ,
ਕਾਲੇਵਾਲ ਸੀਟ ਤੇ ਕੋਈ ਪਤਾ ਲੱਗਿਆ ਕਿ ਉੱਥੇ ਕੋਈ ਉਮੀਦਵਾਰ ਹੀ ਨਹੀਂ ਮਿਲਿਆ?
ਨਹੀਂ ਮੇਰੇ ਨੋਟਿਸ ਗੱਲ ਕੋਈ ਹੈ ਨਹੀਂ ਐਸੀ।
ਤੁਹਾਡਾ ਇੱਕ ਆਗੂ ਛੱਡੇ ਗਿਆ ਸੀ ਕਮਲ ਅਰੋੜਾ, ਕਹਿੰਦਾ ਸੱਤ ਅੱਠ ਐਮਐਲਏ ਚੋਣ ਇੱਥੋਂ ਲੜਨ ਨੂੰ ਫਿਰਦੇ ਨੇ ਬਣਨ ਨੂੰ, ਪੰਜ ਸੱਤ ਮੁੱਖ ਮੰਤਰੀ ਬਣਨ ਨੂੰ ਫਿਰਦੇ ਨੇ, ਕਿ ਇਹਨਾਂ ਦੀ ਆਪਸੀ ਸਹਿਮਤੀ ਤਾਂ ਹੀ ਤਾਂ ਕਾਂਗਰਸ ਖਤਮ ਹੋਈ ਹੈ।
ਦੇਖੋ, ਗੱਲ ਇਹ ਦੇ ਵੱਧ ਹੈ, ਹਰ ਜਗ੍ਹਾ ਚਾਰ ਪੰਜ ਉਮੀਦਵਾਰ ਤਾਂ ਹੁਣ ਲੋਕਤੰਤਰ ਹੈ।
ਹੂੰ ਹੂੰ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਸਾਨੂੰ ਤਾਂ ਵੋਟ ਮੰਗਣ ਦੀ ਵੀ ਲੋੜ ਨਹੀਂ, ਵਿਕਾਸ ਹੀ ਇੰਨਾ ਕੀਤਾ ਹੈ, ਕਰੋੜਾਂ ਰੁਪਈਆ ਗ੍ਰਾਂਟਾਂ ਤੇ ਸੜਕਾਂ ਉਹ ਬਣਾਤੀਆਂ ਜਿਹੜੀਆਂ ਪੰਜ ਸਾਲ ਟੁੱਟਣੀਆਂ ਨਹੀਂ।
ਆਮ ਪਾਰਟੀ ਠੀਕ ਕਹਿ ਰਹੀ ਹੈ, ਵੋਟ ਮੰਗਣ ਦੀ ਲੋੜ ਨਹੀਂ।
ਅੱਛਾ ਜੀ। ਪੰਜਾਬ ਦੇ ਵਿੱਚ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਅੱਜ ਸੀ, ਜਿਸ ਤੋਂ ਬਾਅਦ ਲਗਾਤਾਰ ਲੋਕ ਵੋਟਰ ਆਪਣੀ ਵੋਟ ਪਾਉਣ ਵਾਸਤੇ ਪਹੁੰਚੇ ਸੀ। ਇਸ ਵਾਰ ਬਹੁਤ ਹੀ ਰੁਝਾਨ ਵੇਖਣ ਨੂੰ ਮਿਲਿਆ। ਬਲਾਕ ਮਾਜਰੀ ਦੇ ਵਿੱਚ ਡੇਰਾ ਬੱਸੀ ਤੇ ਖਰੜ ਤੋਂ ਜ਼ਿਆਦਾ VOTING ਹੋਈ ਹੈ। ਤੇ ਇਸ ਤੋਂ ਬਾਅਦ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ ਕੁ ਚਾਅ ਹੈ ਲੋਕਾਂ ਨੂੰ ਵੋਟ ਪਾਉਣ ਦਾ। ਭਾਵੇਂ ਕਿ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਬਹੁਤੇ ਲੋਕ ਸ਼ਮੂਲੀਅਤ ਨਹੀਂ ਕਰਦੇ, ਪਰ ਫਿਰ ਵੀ ਕਿਤੇ ਨਾ ਕਿਤੇ ਆਪਣੇ ਵੋਟ ਦਾ ਅਧਿਕਾਰ ਲੋਕ ਜ਼ਰੂਰ ਮਾਣਦੇ ਨੇ ਕਿ ਅਸੀਂ ਆਪਣੀ ਵੋਟ ਜ਼ਰੂਰ ਪਾਉਣੀ ਹੈ, ਕਿਉਂਕਿ ਨਾਗਰਿਕ ਭਾਰਤ ਦਾ ਉਹੀ ਮੰਨਿਆ ਜਾਂਦਾ ਹੈ ਜੋ ਵੋਟ ਪਾਉਂਦਾ ਹੈ। ਉਸ ਦੀ ਪੂਰੀ ਲਿਸਟ ਬਣਦੀ ਹੈ ਕਿ ਬਾਕੀ ਇਸ ਨਾਗਰਿਕ ਨੇ ਵੋਟ ਪਾਈ ਹੈ, ਇੱਥੋਂ ਦੇ ਭਾਰਤ ਦਾ ਰਹਿਣ ਵਾਲਾ ਹੈ। ਕੰਗ ਸਾਹਿਬ, ਤੁਹਾਡੇ ਪਾਰਟੀ ਵੱਲੋਂ, ਕਾਂਗਰਸ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਹੋਇਆ ਸੀ, ਕਿੰਨਾ ਕੁ ਤੁਹਾਨੂੰ ਲੱਗਦਾ ਕਿ ਇਸ ਵਾਰ ਲੋਕ ਮੌਕਾ ਦੇਣਗੇ?
ਹੂੰ
ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਸਾਨੂੰ ਤਾਂ ਵੋਟ ਮੰਗਣ ਦੀ ਵੀ ਲੋੜ ਨਹੀਂ, ਵਿਕਾਸ ਹੀ ਇੰਨਾ ਕੀਤਾ ਹੈ, ਕਰੋੜਾਂ ਰੁਪਈਆ ਗ੍ਰਾਂਟਾਂ ਤੇ ਸੜਕਾਂ ਉਹ ਬਣਾਤੀਆਂ ਜਿਹੜੀਆਂ ਪੰਜ ਸਾਲ ਟੁੱਟਣੀਆਂ ਨਹੀਂ।
ਆਮ ਪਾਰਟੀ ਠੀਕ ਕਹਿ ਰਹੀ ਹੈ, ਵੋਟ ਮੰਗਣ ਦੀ ਲੋੜ ਨਹੀਂ।
ਅੱਛਾ ਜੀ।
ਇਹਨਾਂ ਨੇ ਜੋ ਬੇਮਿਸਾਲ ਧਾਂਦਲੀਆਂ ਕੀਤੀਆਂ ਪਹਿਲਾਂ ਪੰਚਾਇਤਾਂ ਵਿੱਚ, ਹੁਣ ਜ਼ੋਨ ਤੋੜ ਮਰੋੜ ਕੋਈ ਭੋਲ ਹੱਦ ਨਹੀਂ ਦੇਖੀ, ਸਾਰੀਆਂ ਵਾਰਡਬੰਦੀਆਂ 'ਚ ਪੂਰਾ ਧੱਕਾ ਕੀਤਾ, ਬੇਨਿਯਮੀਆਂ ਕੀਤੀਆਂ।
ਹੂੰ ਹੂੰ ਹੂੰ
ਇਹ ਠੱਗੀਆਂ ਮਾਰ ਕੇ ਇਹ ਚਾਹੁੰਦੇ ਅਸੀਂ ਲੁੱਟਾਂਗੇ, ਚੋਣ ਜਿੱਤਣਾ ਲੁੱਟਾਂਗੇ।
ਹੂੰ ਹੂੰ
ਪਰ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਪਿਛਲਾ ਹਫ਼ਤਾ ਹੋ ਗਿਆ ਸਾਨੂੰ ਇਲਾਕੇ 'ਚ, ਮੈਂ ਮੇਰਾ ਖਰੜ ਇਲਾਕਾ ਹੈ, ਉੱਨੀ ਸੌ ਬਾਨਵੇਂ ਲੈ ਕੇ ਅੱਜ ਤੱਕ ਸੇਵਾ ਕਰਦਾ ਆ ਰਿਹਾ। ਸਵੇਰ ਤੋਂ ਮੈਂ ਖਰੜ ਬਲਾਕ ਗਿਆ, ਹੁਣ ਪਿੰਡ ਮੈਂ ਖਿਜ਼ਰਾਬਾਦ ਖੜ੍ਹਾ, ਪਹਿਲਾਂ ਅਨੇਕਾਂ ਬੂਥਾਂ 'ਤੇ ਮੈਂ ਗਿਆ, ਪਰ ਮੈਂ ਦੇਖਿਆ ਕਾਂਗਰਸ ਪਾਰਟੀ ਦੇ ਕੋਈ ਐਤਕੀ ਬੇਮਿਸਾਲ ਉਤਸ਼ਾਹ ਮੈਨੂੰ ਮਿਲਿਆ ਬੂਥਾਂ 'ਤੇ, ਬਾਹਰ ਕੈਂਪ ਲੱਗੇ ਹੋਏ ਸੀ, ਬੜਾ ਭਾਰੀ ਲੋਕਾਂ ਉਤਸ਼ਾਹ, ਵੋਟਾਂ ਕੱਢ ਰਹੇ ਹੈ, ਲਿਆ ਰਹੇ ਹੈ, ਪਾ ਰਹੇ ਹੈ, ਪਰਚੀਆਂ ਕੱਢ ਰਹੇ ਹੈ।
ਹੂੰ ਹੂੰ ਹਾਂਜੀ।
ਤੇ ਮੈਨੂੰ ਪੂਰੀ ਆਸ ਹੈ ਕਿ ਜੋ ਪੰਜਾਬ ਦੇ ਲੋਕਾਂ ਦਾ ਹੁਣ ਇੱਕ ਕਿਸਮ ਦਾ ਅੱਕ ਗਏ ਇਸ ਆਮ ਪਾਰਟੀ ਤੋਂ, ਅੱਕ ਕੇ ਵੋਟਾਂ ਨੇ ਕਾਂਗਰਸ ਨੂੰ ਪਾਣੀ ਹੈ।
ਹੂੰ ਹੂੰ
ਔਰ ਸਾਡਾ ਜੋ ਟੀਚਾ ਸਾਰੀ ਕਾਂਗਰਸ ਪਾਰਟੀ ਪੰਜਾਬ ਦਾ, ਚਾਹੇ ਵੜਿੰਗ ਜੀ ਹੋਣ, ਚਾਹੇ ਬਾਜਵਾ ਹੋਵੇ, ਚਾਹੇ ਅਸੀਂ ਸਾਰੇ ਸਾਥੀ ਹੋਈਏ, ਕਿ ਅਸੀਂ ਸਤਾਈ ਦਾ ਟੀਚਾ ਹੈ, ਉਹਦੇ ਤਹਿਤ ਸਾਰੇ ਸਾਡੇ ਸਾਥੀ ਨੇ ਮਿਲ ਜੁਲ ਕੇ ਐਤਕੀ ਮੁਹਿੰਮ ਚਲਾਈ ਹੈ ਜ਼ੋਨਾਂ ਦੇ ਵਿੱਚ, ਔਰ ਬੜਾ ਭਰਵਾਂ ਹੁੰਗਾਰਾ ਮਿਲਿਆ।
ਹੂੰ ਹਾਂ।
ਔਰ ਮੈਨੂੰ ਪੂਰੀ ਆਸ ਹੈ ਕਿ ਇਹਨਾਂ ਸੰਮਤੀਆਂ ਚੋਣਾਂ ਵਿੱਚ ਪੰਜਾਬ 'ਚ ਸਾਡੀ ਅੱਗੇ ਰਹੇਗੀ, ਲੀਡ ਰਹੇਗੀ ਸੰਮਤੀਆਂ ਜ਼ਿਲ੍ਹਾ ਪਰਿਸ਼ਦ ਵਿੱਚ, ਤੇ ਸਾਡੇ ਹਲਕੇ ਖਰੜ ਵਿੱਚ ਵੀ ਮਾਜ਼ੀ ਬਲਾਕਾਂ ਦੇ ਵਿੱਚ ਵੀ ਸਾਡਾ ਕਾਫੀ ਅੱਗੇ ਜਾਏਗੀ। ਔਰ ਮੈਂ ਸਾਰੇ ਵੋਟਾਂ ਧੰਨਵਾਦ ਵੀ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੇਰੀ ਅਪੀਲ ਤੇ ਬੇਨਤੀ ਤੇ ਬੜਾ ਭਾਰੀ ਉਤਸ਼ਾਹ ਦਿਖਾ ਕੇ ਅੱਗੇ ਵਧੇ ਨੇ, ਔਰ ਸਾਡੇ ਸਾਰੇ ਸਾਥੀ ਨਾਲ ਨੇ, ਸਭ ਨੂੰ ਮੈਂ ਆਪਣੀ ਸ਼ੁਭੇਛਾਵਾਂ ਦਿੰਦਾ।
ਮੁਕਾਬਲਾ ਕਿਹਦੇ ਨਾਲ ਸੀ ਕੰਗ ਸਾਹਿਬ ਕਾਂਗਰਸ ਦਾ? ਕਿਹੜੀ ਪਾਰਟੀ ਨਾਲ? ਭਾਜਪਾ ਨਾਲ, ਆਮ ਆਦਮੀ ਪਾਰਟੀ ਨਾਲ, ਅਕਾਲੀ ਦਲ ਨਾਲ?
ਦੇਖੋ, ਮੈਂ ਇਹ ਦੇਖ ਰਿਹਾ ਕਿ ਭਾਜਪਾ ਤੇ ਅਕਾਲੀ
ਹੂੰ ਹੂੰ
ਇਹ ਜਿੱਤਣ ਦਾ ਟੀਚਾ ਨਹੀਂ, ਇਹ ਤਾਂ ਆਪਣੀ ਹੋਂਦ ਬਚਾਉਣ ਵਾਸਤੇ ਹੈ ਵੀ ਸਾਡਾ ਬੋਲਬਾਲਾ ਪਿੰਡਾਂ 'ਚ ਮਾੜਾ ਮੋਟਾ ਰਹਿ ਜੇ।
ਦੋਨੋਂ ਪਾਰਟੀਆਂ?
ਹਾਂ, ਦੋਨੋਂ। ਇਹ ਤਾਂ ਆਪਣੀ ਹੋਂਦ ਬਚਾਉਣ ਵਾਸਤੇ ਲੱਗੇ ਹੋਏ ਆ। ਝਾੜੂ ਪਾਰਟੀ ਦਾ ਉਹੀ ਕੰਮ ਖਰਾਬ ਹੋ ਚੁੱਕਿਆ, ਮੈਂ ਕਹਿ ਲਾਂ ਕਈ ਵਾਰ ਚ ਕਹਿ ਚੁੱਕਿਆ। ਮੈਨੂੰ ਕਿਸੇ ਪੱਤਰਕਾਰ ਨੇ ਪੁੱਛਿਆ, ਕੰਗ ਸਾਹਿਬ ਇਹ ਚੋਣਾਂ ਅਸਰ ਪਊਗਾ, ਘੱਟ ਵੱਧ ਵੋਟਾਂ ਪੈ ਕੇ ਤੁਹਾਡੀ ਸ਼ਾਖ? ਮੈਂ ਸ਼ਾਖ ਤਾਂ ਬਣ ਗਈ ਲੋਕ ਸਭਾ 'ਚ। ਜੋ ਲੋਕ ਸਭਾ 'ਚ ਤੇਰਾਂ ਤਿੰਨ ਸੀਟਾਂ ਜਿੱਤੀਆਂ ਸਿਰਫ ਆਪਣਾ ਆਮ ਆਦਮੀ ਪਾਰਟੀ ਨੇ, ਮਾਨ ਗਰੁੱਪ ਨੇ, ਕੇਜਰੀਵਾਲ ਨੇ। ਉਸ ਤੋਂ ਬਾਅਦ ਇਹ ਚੌਕਸ ਹੋ ਗਏ, ਬਹੁਤ ਜ਼ੋਰ ਲਾਉਣ ਲੱਗੇ ਹੈ, ਲੇਕਿਨ ਇਹ ਸ਼ਾਖ ਗਿਰ ਚੁੱਕੀ ਹੈ ਔਰ ਲੋਕ ਦੇਖ ਰਹੇ ਹੈ ਕਿ ਜੋ ਬੇਮਿਸਾਲ ਪੰਜਾਬ 'ਚ ਧੱਕੇਸ਼ਾਹੀ, ਗੈਂਗਸਟਰ ਵਾਰ, ਮਾਈਨਿੰਗ, ਚਿੱਟਾ ਪਿੰਡਾਂ 'ਚ ਵਿਕ ਰਿਹਾ, ਸੜਕਾਂ ਲਿੰਕ ਦਾ ਬੁਰਾ ਹਾਲ ਹੈ, ਸਾਰੀ ਦੁਨੀਆ ਤਰਾਹ ਤਰਾਹ ਕਰ ਰਹੀ ਹੈ। ਉਦੋਂ ਵੋਟਾਂ ਲੋਕਾਂ ਨੇ ਪਾਤੀਆਂ ਇਹਦੇ ਭਰੋਸੇ ਆ ਕੇ, ਕਿਉਂਕਿ ਪੰਜਾਬੀ ਸਾਡੇ ਦਲੇਰ ਹੁੰਦੇ ਨੇ ਕਿ ਇੱਕ ਮੌਕਾ ਦੇ ਦਿਓ ਯਾਰ, ਪਰ ਇਹਨੇ ਮੌਕਾ ਦੇਖ ਕੇ ਪੰਜਾਬ ਨੂੰ ਰੋਲ ਕੇ ਰੱਖਤਾ, ਪੰਜਾਬ ਦਾ ਖਜ਼ਾਨਾ ਖਾਲੀ ਹੋ ਗਿਆ। ਅੱਜ ਅਖਬਾਰ ਭਰੇ ਪਏ ਕਿ ਕਿੰਨੇ ਹਜ਼ਾਰ ਕਰੋੜ ਦੀ ਪ੍ਰਾਪਰਟੀ ਇਹ ਵੇਚਣ ਲੱਗੇ ਹੋਏ ਆ ਆਮ ਆਦਮੀ ਪਾਰਟੀ ਵਾਲੇ, ਸਰਕਾਰ ਵਾਲੇ, ਜਿਹੜੇ ਪੰਜਾਬ ਦੀ ਜਨਤਾ ਕਦੇ ਹੋਣ ਨਹੀਂ ਦੇਵੇਗੀ। ਔਰ ਮੈਂ ਕਹਿਣਾ ਅੱਜ ਮੈਂ ਮ- ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਜਿਹੜੀ ਗੱਲਾਂ ਕਰਨਾ, ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਕਿਸੇ ਲਿਸਟਾਂ ਛਾਪੋ ਜਾਂ ਆ ਜਾਓ ਸਾਡੇ ਨਾਲ ਪਲੇਟਫਾਰਮ ਤੇ। ਮੈਂ ਗੱਲ ਕਰਨੀ ਚਾਹੁੰਦਾ ਕਿ ਅਸੀਂ ਪੰਜਾਬ ਸਾਡੀ ਕਾਂਗਰਸ ਸਰਕਾਰ ਨੇ ਲੰਬੇ ਸਮੇਂ ਤੋਂ ਬੇਅੰਤ ਸਿੰਘ ਤੋਂ ਲੈ ਕੇ ਅੱਜ ਤੱਕ ਕੀ ਕੀਤਾ ਤੇ ਮੈਂ ਇਲਾਕੇ 'ਚ ਕੀ ਕੀਤਾ ਬੇਅੰਤ ਸਿੰਘ ਤੋਂ ਲੈ ਕੇ ਅੱਜ ਤੱਕ। ਮੈਨੂੰ ਪੂਰਾ ਮਾਣ ਹੈ, ਇਸੇ ਕਰਕੇ ਇਲਾਕਾ ਮੈਨੂੰ ਹਮੇਸ਼ਾ ਆਸ਼ੀਰਵਾਦ ਦਿੰਦਾ, ਵਾਰ-ਵਾਰ ਜਿੱਤਿਆ, ਮੈਂ ਹਾਰਿਆ ਵੀ। ਮੇਰੇ ਤੋਂ ਇਲਾਕਾ ਰਵੀ ਸਾਹਿਬ ਦਾ ਇਲਾਕਾ ਸੀ ਪਹਿਲਾਂ, ਸਾਬਕਾ ਸਪੀਕਰ ਰਵਿੰਦਰ ਸਿੰਘ ਸਾਹਿਬ ਦਾ, ਲੇਕਿਨ ਮੈਂ ਆ ਕੇ ਲੋਕਾਂ ਨਾਲ ਜੁੜਿਆ, ਲੋਕਾਂ ਨੂੰ ਪਿਆਰ ਦਿੱਤਾ। ਮਿਸ ਸਰਪੰਚ ਦੀ ਮੇਰੇ ਨਾਲ ਖੜੀ, ਸਾਬਕਾ ਜਸਵੀਰ ਕੌਰ ਸਾਡੀ ਉਮੀਦਵਾਰ ਹੈ, ਸਾਰਾ ਪਰਿਵਾਰ ਖੜਾ, ਬੇਟਾ ਅਮਰਿੰਦਰ ਨਾਲ ਖੜਾ, ਸਾਰੇ ਸਾਥੀ ਸਾਡੇ ਕਿਰਪਾਲ ਜੀ ਹੋਣ, ਕਾਲਾ ਸਰਪੰਚ ਹੋਵੇ ਚਿਦਰਾਬਾਦ, ਸਾਰੇ ਆਗੂ ਤਗੜੇ ਹੋ ਕੇ ਲੱਗੇ ਹੋਏ ਨੇ। ਸਾਡੀ ਬਹੁਤ ਵੱਡੀ ਲੀਡਰਸ਼ਿਪ ਚ ਆਏਗੀ, ਉਹਨੂੰ ਪੂਰੀ ਆਸ ਹੈ।
ਭਾਜਪਾ ਦਾ ਲੀਡਰ ਭੱਜ ਗਿਆ ਕਹਿੰਦੇ ਮੈਦਾਨ ਛੱਡ ਕੇ ਸੈਣੀ ਮਾਜਰਾ ਜ਼ੋਨ ਤੋਂ, ਤੇ ਗਿੱਲ ਸਾਹਿਬ ਕਹਿ ਰਹੇ ਨੇ ਲੱਭਦੇ ਫਿਰਦੇ ਆ, ਇਸ ਤਾਂ ਆਪ ਕਹਿੰਦੇ ਸਾਡਾ ਲ- ਗਾਇਬ ਹੋ ਗਿਆ ਬੰਦਾ, ਲਾਪਤਾ ਹੋ ਗਿਆ।
ਦੇਖੋ, ਗਿੱਲ ਸਾਹਿਬ ਮੇਰੇ ਅਜ਼ੀਜ਼ ਹੈ, ਛੋਟੇ ਭਰਾ ਹੈ, ਮੈਂ ਕੋਈ ਗਲਤ ਨਹੀਂ ਗੱਲ ਕਹਿਣਾ ਚਾਹੁੰਦਾ, ਪਰ ਉਹ ਮੈਂ ਦੱਸਿਆ ਉਹ ਤਾਂ ਹੋਂਦ ਬਚਾਉਂਦੇ ਫਿਰਦੇ ਆ ਭਾਜਪਾ ਵਾਲੇ, ਕਿਉਂ ਭਾਜਪਾ ਦੀ ਜੋ ਉਹਨੂੰ ਆਸ ਸੀ ਨਾ ਕਿ ਰਾਮ ਮੰਦਿਰ ਦੀ ਗੱਲ ਹੋਏਗੀ, ਰਾਮ ਮੰਦਿਰ, ਰਾਮ ਸਾਡਾ ਭਗਵਾਨ ਹੈ, ਬਾਣੀ 'ਚ ਵਾਰ-ਵਾਰ ਰਾਮ ਰਹੀਮ ਦਾ ਜ਼ਿਕਰ ਕੀਤਾ ਗਿਆ। ਉਦੋਂ ਗੱਲ ਹੋਰ ਸੀ, ਗੱਲ ਤਾਜ਼ੀ ਸੀ, ਰਾਮ ਮੰਦਿਰ ਦੀ ਗੱਲ ਸੀ। ਹੁਣ ਉਹ ਜੋ ਮੈਂ ਦੇਖਿਆ ਮਛਲੀ ਕਲਾਂ ਵੋਟ ਪਈ ਸੀ ਉੱਥੇ ਆ ਜੀ, ਕੋਈ ਇਕੱਠ ਨਹੀਂ ਦੇਖਿਆ ਮੈਨੂੰ ਐਤਕੀ। ਮੈਂ ਝੇੜੀ ਦੇਖਿਆ, ਉੱਥੇ ਇਕੱਠ ਨਹੀਂ ਦੇਖਿਆ ਮੈਨੂੰ ਆਪ ਕੋਈ। ਇਸ ਕਰਕੇ ਗਿੱਲ ਸਾਹਿਬ ਹੁਣ ਸਾਰੇ ਆਪਣੀ ਹੋਂਦ ਬਚਾਉਂਦੇ ਫਿਰਦੇ ਆ ਤਾਂ ਕਿ ਅਸੀਂ ਸਤਾਈ 'ਚ ਖੜੇ ਹੋਣ ਜੋਗੇ ਹੋ ਜਾਈਏ। ਲੇਕਿਨ ਕਾਂਗਰਸ ਪਾਰਟੀ ਸਰਕਾਰ ਯਕੀਨੀ ਬਣਨ ਜਾ ਰਹੀ ਹੈ, ਮੈਨੂੰ ਪੂਰੀ ਆਸ ਹੈ ਕਿ ਸਾਰੇ ਸਾਥੀ ਇਕੱਠੇ ਹੋ ਕੇ ਚੱਲਾਂਗੇ। ਸਾਡਾ ਮੇਨ ਟੀਚਾ ਟਾਰਗੇਟ ਹੈ, ਸਾਡਾ ਮਿਸ਼ਨ ਹੈ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ।
ਦੱਸਿਆ ਰਿਹਾ ਕਾਂਗਰਸ ਨੂੰ ਵੀ ਕਹਿੰਦਾ ਕਈ ਜਗ੍ਹਾ ਉਮੀਦਵਾਰ ਮਿਲੇ ਹੀ ਨਹੀਂ ਹੈ ਹਲਕੇ 'ਚ, ਗੱਲ ਸੱਚ ਹੈ ਇਹ ਜੀ?
ਨਹੀਂ, ਮੈਨੂੰ ਤਾਂ ਕੋਈ ਐਸੀ ਨਹੀਂ ਨਜ਼ਰ ਨਹੀਂ
ਕਾਲੇਵਾਲ ਸੀਟ ਤੇ ਕੋਈ ਪਤਾ ਲੱਗਿਆ ਕਿ ਉੱਥੇ ਕੋਈ ਉਮੀਦਵਾਰ ਹੀ ਨਹੀਂ ਮਿਲਿਆ?
ਮੇਰੇ ਨੋਟਿਸ ਗੱਲ ਕੋਈ ਹੈ ਨਹੀਂ ਐਸੀ, ਲੇਕਿਨ ਜਿੱਥੇ ਜਿੱਥੇ ਮੈਂ ਗਿਆ, ਸਾਰੇ ਗਿਆ, ਮੈਨੂੰ ਬੜਾ ਭਰਮਾ, ਖਾਸ ਮੇਰੇ ਜਾਣ ਤੋਂ ਬਾਅਦ, ਕਿਉਂਕਿ ਮੈਂ ਪਰਸੋਂ ਰੋਡ ਸ਼ੋਅ ਕੱਢਿਆ ਬੜਾ ਵੱਡਾ।
ਹਾਂਜੀ।
ਆ ਤੁਹਾਡੇ ਮਿੰਟੂ ਸਾਡਾ ਖੜਾ ਉੱਥੋਂ ਰਾਣੀ ਮਾਜਰੇ ਵਾਲਾ, ਇੰਨਾ ਭਰਮਾ ਹੁੰਗਾਰਾ, ਦਸ ਬਾਰਾਂ ਕਿਲੋਮੀਟਰ ਘੁੰਮਿਆ। ਭਾਜਪਾ ਦੇ ਲੋਕ ਕੰਗ ਸਾਹਿਬ ਆ ਗਏ, ਕੰਗ ਸਾਹਿਬ ਨਾਲ ਮੇਰੇ ਨਾਲ ਹੀ ਲਾਈ ਗਏ।
ਜਗਮੋਹਨ ਸਿੰਘ ਕੰਗ ਜਿੰਦਾਬਾਦ, ਮੈਂ ਕਿਹਾ ਮੇਰੀ ਨਹੀਂ ਬਈ ਲਾਓ, ਕਾਂਗਰਸ ਦੇ ਲਾਓ, ਮਿੰਟੂ ਨਾਲ ਲਾਓ ਜਾਂ ਉਮੀਦ ਨਾਲ ਉਮੀਦਵਾਰ ਦੇ ਲਾਓ।
ਹੂੰ
ਤੋ ਇਸ ਕਰਕੇ ਬਹੁਤ ਭਾਰੀ ਉਤਸ਼ਾਹ, ਗੁਰੂ ਮਹਾਰਾਜ ਸੁੱਖ ਕਰੇ, ਸਾਡੀ ਪਾਰਟੀ ਜਿੱਤੇਗੀ ਬੜੀ ਵੋਟਾਂ ਨਾਲ, ਸਾਡੀ ਸੰਮਤੀ ਬਣੇਗੀ। ਇਹ ਪਹਿਲਾਂ ਬਣਾਉਂਦਾ ਰਿਹਾ।
ਤੁਹਾਡੇ ਲੀਡਰ ਲੀਡਰ ਆਗੂ ਹਲਕੇ 'ਚ ਹੋ ਗਏ ਇਕੱਠੇ ਸਾਰੇ? ਅ, ਕਿਉਂਕਿ ਅ, ਪਿਛਲੇ ਦਿਨ ਤੁਹਾਡਾ ਇੱਕ ਆਗੂ ਛੱਡੇ ਗਿਆ ਸੀ ਕਮਲ ਅਰੋੜਾ, ਕਹਿੰਦਾ ਸੱਤ ਅੱਠ ਐਮਐਲਏ ਚੋਣ ਇੱਥੋਂ ਲੜਨ ਨੂੰ ਫਿਰਦੇ ਨੇ ਬਣਨ ਨੂੰ, ਤੇ ਪੰਜ ਸੱਤ ਮੁੱਖ ਮੰਤਰੀ ਬਣਨ ਨੂੰ ਫਿਰਦੇ ਨੇ। ਕਿਹਨਾਂ ਦੀ ਆਪਸੀ ਸਹਿਮਤੀ ਤਾਂ ਹੀ ਤਾਂ ਕਾਂਗਰਸ ਖਤਮ ਹੋਈ ਹੈ।
ਦੇਖੋ, ਗੱਲ ਇਹ ਹੈ, ਇਹ ਤਾਂ ਕਿਤੇ ਘੱਟ ਹੈ ਕਿਤੇ ਵੱਧ ਹੈ, ਹਰ ਜਗ੍ਹਾ ਚਾਰ ਪੰਜ ਉਮੀਦਵਾਰ ਤਾਂ ਹੁਣ ਲੋਕਤੰਤਰ ਹੈ, ਸਭ ਨੂੰ ਆਪਣੀ ਆਸ ਹੁੰਦੀ, ਕੋਈ ਲੱਗੇ ਰਹਿਣ, ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਪਰ ਇਸ ਵਾਰ ਪਾਰਟੀ ਹਾਈ ਕਮਾਂਡ ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਸੋਨੀਆ ਗਾਂਧੀ ਜੀ ਬੜੇ ਗੰਭੀਰ ਹੈ।
ਹੂੰ
ਉਹਨਾਂ ਨੇ ਸਰਵੇ ਕਰਾ ਕੇ ਜਿੱਤਣਾ ਦੇਣੀ, ਜੇ ਜਿੱਤ ਸਰਕਾਰ ਸਾਡੀ ਬਣਨੀ।
ਹੂੰ
ਲੜਾਈ ਟਫ ਹੋ ਗਈ ਐਤਕੀ, ਜੇ ਬੀਜੇਪੀ ਤੇ ਅਕਾਲੀ ਇਕੱਠੇ ਹੁੰਨੇ ਆ ਹੋਰ ਸੀਨ ਸਿਨੈਰੀਓ ਹੋਊਗਾ। ਇਸ ਕਰਕੇ ਅਜੇ ਕੁਝ ਕਹਿਣਾ ਮੁਸ਼ਕਿਲ ਹੈ, ਲੇਕਿਨ ਜੋ ਪੰਜਾਬ ਦੇ ਆਸਾਰ ਚੱਲ ਰਹੇ ਹੈ, ਕਾਂਗਰਸ ਪਾਰਟੀ ਅੱਗੇ ਵਧ ਰਹੀ ਹੈ। ਤੇ ਸਾਡਾ ਰਿਜ਼ਲਟ ਆਇਆ ਲੋਕ ਸਭਾ ਦੇ ਵਿੱਚ, ਮੈਂ ਵਧਾਈ ਦਿੰਦਾ ਸਾਡੇ ਲੀਡਰਾਂ ਨੂੰ, ਸਾਰੇ ਪੰਜਾਬੀਆਂ ਨੂੰ ਕਿ ਆਪਾਂ ਸਾਰਾ ਦੇਖ ਕੇ ਬੰਦਾ ਜਾਣੇ ਰਾਹ ਪਿਆ ਵਾਹ ਪਿਆ। ਅਸੀਂ ਚਾਰ ਸਾਲ ਪ੍ਰਤਿਆਗ ਦੇਖ ਲਿਆ, ਇਹਨੇ ਬੇੜਾ ਬਿਠਾ ਦਿੱਤਾ ਆਪ ਸਰਕਾਰ ਨੇ, ਕੇਜਰੀਵਾਲ ਨੇ।
ਹੂੰ
ਜਿੰਨੇ ਬਾਰ-ਬਾਰ ਮੈਂ ਕਹਿ ਚੁੱਕਿਆ, ਮੈਨੂੰ ਗੁੱਸਾ ਬੜਾ ਆਉਂਦਾ, ਸਾਰੇ ਚੱਕ ਕੇ ਲਿਆ ਕੇ ਦਿੱਲੀਓਂ ਬੰਦੇ ਇੱਥੇ ਬਿਠਾਏ ਨੇ, ਅਫਸਰ ਵੀ, ਛੋਟੇ ਮੁਲਾਜ਼ਮ, ਵੱਡੇ ਮੁਲਾਜ਼ਮ ਵੀ।
ਹੂੰ
ਤਾਂ ਦੁਨੀਆ ਸਭ ਦੇਖ ਰਹੀ ਹੈ, ਕੋਈ ਭੁੱਲੀ ਨਹੀਂ ਹੋਈ।
ਹੂੰ
ਇਸ ਕਰਕੇ ਮੈਨੂੰ ਪੂਰੀ ਆਸ ਹੈ ਸਰਕਾਰੀ ਸਾਡੀ ਸਰਕਾਰ ਬਣਨੀ, ਸੰਮਤੀਆਂ ਸਾਡੀਆਂ ਅੱਗੇ ਕਾਫੀ ਬਹੁਮਤ ਜਿੱਤਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਜਗਮੋਹਨ ਸਿੰਘ ਕੰਗ ਖਿਜ਼ਰਾਬਾਦ ਜ਼ੋਨ ਦੇ ਵਿੱਚ ਪਹੁੰਚੇ ਨੇ, ਹੋਰ ਵੀ ਪਿੰਡਾਂ ਦੇ ਵਿੱਚ ਇਹਨਾਂ ਨੇ ਜਾ ਕੇ ਵਰਕਰਾਂ ਨੂੰ ਉਤਸ਼ਾਹ ਕੀਤਾ ਹੈ, ਵੋਟਰਾਂ ਦੇ ਨਾਲ ਮੁਲਾਕਾਤ ਕੀਤੀ। ਇਹਨਾਂ ਨੂੰ ਦੱਸਿਆ ਗਿਆ ਕਿ ਕਾਂਗਰਸ ਪਾਰਟੀ ਨੂੰ ਦੇਖ ਕੇ ਉਤਸ਼ਾਹ ਦੇ ਵਿੱਚ ਨੇ ਲੋਕ, ਬਦਲਾਅ ਚਾਹੁੰਦੇ ਨੇ, ਕਾਂਗਰਸ ਪਾਰਟੀ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਕਿ ਵੱਡੀ ਗਿਣਤੀ ਸਾਡੇ ਉਮੀਦਵਾਰ ਜਿੱਤਣਗੇ। ਦੇਖਦੇ ਕਿ ਹੁਣ ਸਤਾਰਾਂ ਤਰੀਕ ਨੂੰ ਰਿਜ਼ਲਟ ਹੈ ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਲੋਕ ਫਤਵਾ ਕਿਸ ਨੂੰ ਦਿੰਦੇ ਨੇ। ਥੋੜ੍ਹੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।